ਮੈਂ ਕਿਸਾਨ ਆਗੂ ਰੂਪ ਸਿੰਘ ਮਾਨਸਾ, ਪ੍ਰਧਾਨ Punjab ਕਿਸਾਨ ਯੂਨੀਅਨ। ਅੱਜ ਵੱਡੀ ਪੱਧਰ 'ਤੇ ਪਰਾਲੀ ਦਾ ਰੌ- ਰੌਲਾ ਪੈ ਰਿਹਾ। ਕਿਸਾਨਾਂ ਨੂੰ ਝੋਨਾ ਵੱਢਣ ਨੂੰ ਮੇਰਾ ਖਿਆਲ ਹੈ ਪੰਦਰਾਂ ਪੰਦਰਾਂ ਦਿਨ ਹੋ ਗਏ, ਨਾ ਉੱਥੇ ਕੋਈ ਗੱਠਾਂ ਬਣਾਉਣ ਵਾਲਾ ਆਉਂਦਾ ਅਤੇ ਨਾ ਕੋਈ ਉਹਨੂੰ ਚੱਕਣ ਵਾਲਾ ਆਉਂਦਾ। ਜੇ ਗੱਠਾਂ ਬਣ ਗਈਆਂ ਤਾਂ ਮੁੜ ਕੇ ਚੱਕ ਨਹੀਂ ਰਹੇ, ਕਿਸਾਨ ਦਾ ਵਾਹਣ ਸੁੱਕੀ ਜਾਂਦਾ ਅਤੇ ਕਣਕ ਪੰਦਰਾਂ ਕੱਤੇ ਤੋਂ ਬਾਅਦ ਲੇਟ ਹੋਊ, ਜਿਹੜੀ ਕਣਕ ਪੰਦਰਾਂ ਕੱਤੇ ਤੋਂ ਬਾਅਦ ਬੀਜੂਗੀ ਲੇਟ ਹੋਊ, ਪਰ ਜ਼ਰੂਰੀ ਹੈ ਕਣਕ ਕੱਤੇ ਕੱਤੇ 'ਚ ਬੀਜੇ, ਉਹੀ ਕਣਕ ਸਹੀ ਝਾੜ ਦੇਊਗੀ। ਪਰ ਸਰਕਾਰ ਕਿਸਾਨਾਂ ਉੱਤੇ ਦੋਸ਼ ਲਾਉਂਦੀ ਹੈ ਵੀ ਇਹ ਅੱਗ ਲਾਉਂਦੇ ਨੇ, ਇਹ ਭਾਈ ਪ੍ਰਦੂਸ਼ਣ ਫੈਲਾਉਂਦੇ ਨੇ। ਬਿਲਕੁਲ ਨਹੀਂ ਕਿਸਾਨ ਇਸ ਹੱਕ ਦੇ ਵੀ ਅੱਗ ਲਾਵੇ। ਤੁਸੀਂ ਕਿਸਾਨਾਂ ਨੂੰ ਖਰਚਾ ਦਿਓ, ਮੁਆਵਜ਼ਾ ਦਿਓ, ਘੱਟੋ ਘੱਟ ਸੱਤ ਹਜ਼ਾਰ ਰੁਪਇਆ ਕਿੱਲੇ ਦਾ ਦਿਓ। ਕਿਸਾਨ ਆਪੇ ਮਜ਼ਦੂਰ ਲਾ ਕੇ ਉਹਦਾ ਇੰਤਜ਼ਾਮ ਕਰ ਲੂਗਾ, ਇੱਕ ਖੂੰਜੇ 'ਚ ਇਕੱਠੀ ਕਰ ਦੂਗਾ, ਬਾਅਦ 'ਚ ਚਾਹੇ ਤੁਸੀਂ ਉਹਨੂੰ ਚੱਕ ਕੇ ਲੈ ਜਾਓ। ਕਿਸਾਨਾਂ ਕਿਸਾਨਾਂ ਦੀ ਹਰ ਇੱਕ ਚੀਜ਼ ਕਿਸਾਨੋਂ ਮੁਫਤ ਲੁੱਟੀ ਜਾ ਰਹੀ ਹੈ, ਜਿਹੜੀ ਮੇਰੀ ਸਮਝ ਮੁਤਾਬਕ। ਜਿਹੜੀਆਂ ਅੱਜ ਗੱਠਾਂ ਬਣਾ ਕੇ ਮਤਲਬ ਉਹਦਾ ਜਾਂ ਕਿਤੇ ਬਿਜਲੀ ਪੈਦਾ ਕੀਤੀ ਜਾਂਦੀ ਹੈ ਜਾਂ ਕਿਤੇ ਹੋਰ ਕੁਛ ਉਹਦਾ ਕੋਈ ਬਣਾਇਆ ਜਾਂਦਾ ਹੈ, ਕਿਸਾਨ ਤੋਂ ਪਰਾਲੀ ਫਰੀ ਚੱਕੀ ਜਾਂਦੀ ਹੈ। ਇਹ ਪਹਿਲੀ ਗੱਲ ਹੈ, ਪਹਿਲੀ ਹੈ ਜੇ ਕਹਿ ਦਈਏ ਜਿਹੜਾ ਕਿਸਾਨ ਤੋਂ ਇੱਕ ਮੁਫਤ ਚੀਜ਼ ਚੱਕਣੀ। ਕੋਈ ਕਾਰਖਾਨੇ ਵਾਲਾ ਆਪਦੀ ਚੀਜ਼ ਮੁਫਤ ਨਹੀਂ ਦਿੰਦਾ, ਕੋਈ ਦੁਕਾਨਦਾਰ ਮੁਫਤ ਨਹੀਂ ਦਿੰਦਾ, ਕੋਈ ਸਰਕਾਰ ਬਹੁਤਾ ਕੁਛ ਲੋਕਾਂ ਨੂੰ ਮੁਫਤ ਨਹੀਂ ਦਿੰਦੀ। ਤਾਂ ਇੱਕੋ ਇੱਕ ਕਿਸਾਨ ਹੈ ਜਿਹਦੀ ਮਤਲਬ ਪਰਾਲੀ ਮੁਫਤ ਚੱਕੀ ਜਾਂਦੀ ਹੈ। ਇਹਦਾ ਮਤਲਬ ਕੀ ਹੈ? ਜੇ ਉਹ ਵੱਡੀਆਂ ਲੱਗੇ ਨੇ, ਆਪਣਾ ਬਿਜਲੀ ਘਰ ਵੀ ਲੱਗੇ ਨੇ, ਪਰਾਲੀ ਨਾਲ ਚੱਲਦੇ ਨੇ, ਉਹ ਵੀ ਕੰਪਨੀਆਂ ਦੇ ਨੇ। ਜੇ ਕਹਿ ਦਈਏ ਕੰਪਨੀਆਂ ਉਹਨਾਂ ਨੂੰ ਚਲਾ ਰਹੀਆਂ, ਵੱਡੀਆਂ ਕੰਪਨੀਆਂ ਨੂੰ ਰਾਹਤ ਦਿੱਤੀ ਹੋਈ ਹੈ। ਇਹਦੇ ਕਰਕੇ ਕਿਸਾਨਾਂ ਦੀ ਪਰਾਲੀ ਮੁਫਤ ਤੇ ਭਾਈ ਉਹਨਾਂ ਨੂੰ ਦਿੱਤੀ ਆ, ਉੱਥੇ ਵੀ ਜਾ ਕੇ ਉਹਦਾ ਧੂੰਆਂ ਬਣਨਾ ਨਹੀਂ। ਉਸ ਪਰਾਲੀ ਨੂੰ ਚਲੋ ਮਹੀਨਾ ਅਸੀਂ ਔਖੇ ਸੌਖੇ ਕੱਟ ਲਾਂਗੇ, ਅਸੀਂ ਉਹਦੀ ਅੱਗ ਲਾਈਏ ਤਾਂ ਉਹਦੀ ਜਿਹੜੀ ਧਰਤੀ ਦੀ ਤਾਕਤ ਵੱਧਦੀ ਆ, ਘਟਦੀ ਨਹੀਂ ਜੇ ਆਪਾਂ ਅੱਗ ਲਾਉਂਦੇ ਹੈਗੇ। ਮਤਲਬ ਉਹਦੇ ਨਾਲ ਇਹ ਗਲਤ ਕਿਸੇ ਨੇ ਕਿਹਾ ਵੀ ਧਰਤੀ ਮੱਚ ਜਾਂਦੀ ਆ, ਫਲਾਨਾ ਹੋ ਜਾਂਦਾ, ਕੁਛ ਨਹੀਂ ਹੁੰਦਾ। ਸਰਕਾਰ ਕਿਸਾਨਾਂ ਤੇ ਪਰਚੇ ਬਣਾਉਣ ਦੀ ਨਿਗਾਹ ਨਾ ਟਿਕਾਵੇ, ਨਹੀਂ ਆਉਣ ਵਾਲੇ ਸਮੇਂ 'ਚ ਵੱਡਾ ਅੰਦੋਲਨ ਛਿੜੂਗਾ। ਪਰਾਲੀ ਦੇ ਵਿੱਚ ਜੇ ਕਹੀਏ ਸਾਡੀ ਇੱਕ ਬਹੁਤ ਕਿਸਾਨਾਂ ਦੀ ਲੁੱਟ ਹੋ ਰਹੀ ਹੈ, ਫਰੀ ਲਿਜਾ ਰਹੇ ਨੇ, ਕਿਸਾਨਾਂ ਨੂੰ ਕੋਈ ਪੈਸਾ ਨਹੀਂ ਦੇ ਰਹੇ ਤੇ ਇਸ ਕਰਕੇ ਕਿਸਾਨ ਮਤਲਬ ਬਹੁਤ ਦੁਖੀ ਹੈ ਇਸ ਗੱਲ ਤੇ, ਤੇ ਕਿਸਾਨਾਂ ਨੂੰ ਇਕੱਠੇ ਹੋਣ ਦੀ ਲੋੜ ਹੈ। ਜੇ ਪਰਚੇ ਦਰਜ ਕਰਨਗੇ ਤਾਂ ਆਉਣ ਵਾਲੇ ਸਮੇਂ 'ਚ ਆਪਾਂ ਸੰਘਰਸ਼ ਲੜਾਂਗੇ। ਇਹਨਾਂ ਨੇ ਗਊ ਰੱਖਿਆ ਕਾਨੂੰਨ ਬਣਾ ਕੇ ਜਿਹੜਾ ਕਿਸਾਨਾਂ ਦਾ ਵੱਡਾ ਨੁਕਸਾਨ ਕੀਤਾ ਹੈਗਾ। ਮੇਰਾ ਖਿਆਲ ਹੈ ਜੇ ਇੱਕ ਕਿਸਾਨ ਨੇ ਸੌ ਅਮਰੀਕਨ ਗਾਂ ਰੱਖਣੀ ਹੋਵੇ, ਮਤਲਬ ਕੱਲਾ ਉਹਦੇ ਜਿਹੜੀ ਫੰਡਰ ਹੋ ਗਈ ਜਾਂ ਉਹਨੇ ਜਿਹੜਾ ਬਛੜਾ ਦੇਤਾ, ਜੇ ਉਹਦਾ ਵੇਚਣ ਦਾ ਅਧਿਕਾਰ ਹੋਵੇ, ਮੈਂ ਮੇਰੇ ਅੰਕੜੇ ਲਾਏ ਹੋਏ ਨੇ ਬਾਕਾਇਦੇ, ਸੱਤਰ ਪਸ਼ੂ ਸਾਲ 'ਚ ਗਾਂ ਫੰਡਰ ਹੋ ਜਾਂਦੀ ਹੈ, ਗਾਈਆਂ ਕੁਛ ਵੱਛੀਆਂ ਦਿੰਦੀਆਂ, ਕੁਛ ਵੱਛੇ ਦਿੰਦੀਆਂ, ਤੇ ਉਹਦੇ ਵਿੱਚ ਸੌ ਗਾਂ ਰੱਖੀ ਆ, ਪੰਜਾਹ ਵੱਛੇ ਦੇਊਗੀ, ਇੱਕ ਅੱਧਾ ਪਰਸੈਂਟ ਦਾ ਫਰਕ ਦੇਊਗਾ, ਪੰਜਾਹ ਵੱਛੀਆਂ ਦੇਣਗੀਆਂ, ਤਾਂ ਘੱਟੋ ਘੱਟ ਉਹ ਚੌਦਾਂ ਲੱਖ ਦੇ ਬਣਦੇ ਨੇ ਜੋ ਵਿਕਣ ਦਾ ਅਧਿਕਾਰ ਦਿੱਤਾ ਜਾਵੇ ਬਿਨਾਂ ਦੁੱਧ ਤੋਂ। ਚੌਦਾਂ ਮਤਲਬ ਲੱਖ ਦੀ ਕਿਸਾਨ ਨੂੰ ਜਾਂ ਕੋਈ ਮਜ਼ਦੂਰ ਕੰਮ ਕਰਦਾ, ਕੋਈ ਵੀ ਕਰਦਾ, ਤਾਂ ਉਹਦਾ ਫਾਇਦਾ ਹੋ ਸਕਦਾ। ਇਹ ਮੁਫਤ ਕਿਉਂ ਕੀਤਾ? ਇਹ ਕੋਈ ਇਹਨਾਂ ਗਊ ਦੀ ਰੱਖਿਆ ਨਹੀਂ ਕਰਦੇ ਜਾਂ ਇਹਨਾਂ ਨੂੰ ਕਹਿੰਦੇ ਵੀ ਗਊ ਦੀ ਰੱਖਿਆ। ਘੱਟੋ ਘੱਟ ਬੁੱਚੜਖਾਨੇ ਤੇਰਾਂ ਨੇ ਭਾਰਤ ਦੇ ਵਿੱਚ, ਜਿਹੜੇ ਨੌ ਇੱਕ ਧਰਮ ਦੇ ਬੁੱਚੜਖਾਨੇ ਨੇ, ਉਹ ਧਰਮ ਦੇ ਲੋਕਾਂ ਨੂੰ ਫਾਇਦਾ ਪਹੁੰਚਾਉਣ ਵਾਸਤੇ ਤਾਂ ਇਹ ਗਊ ਰੱਖਿਆ ਕਾਨੂੰਨ ਬਣਾ ਕੇ ਗਾਈਆਂ ਜਾਂਦੀਆਂ ਸੜਕਾਂ 'ਤੇ ਕਿੰਨਾ ਕੁ ਚਿਰ ਨਹੀਂ, ਸੜਕਾਂ 'ਤੇ ਨਹੀਂ, ਗਊਸ਼ਾਲਾ 'ਚ ਕਿੰਨਾ ਕੁ ਚਿਰ ਰੱਖ ਲੈਂਦੇ ਆ, ਕਿੱਧਰ ਜਾਂਦੀਆਂ ਉਹ? ਜਾਂ ਉਹਨਾਂ ਦਾ ਕੋਈ ਜਦੋਂ ਮਰਦੀਆਂ ਕੋਈ ਉਹਦਾ ਸਰਟੀਫਿਕੇਟ ਦਿਖਾਓ, ਕਿੱਥੇ ਲਿਜਾ ਕੇ ਉਹਦਾ ਅੰਤ ਕਰਿਆ ਜਾਂਦਾ ਹੈਗਾ। ਸਭ ਚੋਰੀ ਛਪਾਈ ਫਿਰ ਹੀ ਉਹਨਾਂ ਕਾਰਖਾਨਿਆਂ 'ਚ ਜਾਂਦੇ ਨੇਗੇ। ਅਤੇ ਮਤਲਬ ਜੇ ਆਪਾਂ ਕਹਿ ਦਈਏ ਇੱਕ ਮੈਂਹ ਦਾ ਕੱਟਾ ਸਾਲ ਦਾ ਹੋਵੇ, ਘੱਟੋ ਘੱਟ ਉਹ ਮੇਰਾ ਖਿਆਲ ਹੈ ਪੱਚੀ ਹਜ਼ਾਰ ਦਾ, ਵੀਹ ਹਜ਼ਾਰ ਦਾ, ਪੰਦਰਾਂ ਹਜ਼ਾਰ ਦਾ, ਦਸ ਹਜ਼ਾਰ ਦਾ ਤੁਰੰਤ ਵਿਕ ਜਾਂਦਾ। ਅਤੇ ਜੇ ਉਹਨਾਂ ਨੂੰ, ਹਾਂ ਜਿਹੜੀ ਕੋਈ ਦੇਸੀ ਗਾਂ ਉਹਦਾ ਖਰਚਾ ਵੀ ਘੱਟ ਹੈ, ਉਹਨੂੰ ਆਪਾਂ ਗਊਸ਼ਾਲਾ 'ਚ ਸੰਭਾਲਦੇ ਹਾਂ, ਉਹਦਾ ਸਿਰਫ ਦਸ ਕਿੱਲੋ ਤੂੜੀ ਅੱਠ ਪਹਿਰਾਂ 'ਚ ਖਾਂਦੀ ਹੈ। ਇਹ ਖਾਂਦੇ ਵੀ ਕੁਆਂਟਲਾਂ ਦੇ ਕੁਆਂਟਲ ਨੇ, ਇਹਨੂੰ ਕੌਣ ਸਾਂਭੂਗਾ? ਅਤੇ ਜਿਹੜੀ ਵੱਡੀ ਪੱਧਰ 'ਤੇ ਖਾਸ ਕਰਕੇ ਕੋਈ ਕਿਸੇ ਨੇ ਨਹੀਂ ਦੇਖਣਾ, ਜਿਵੇਂ ਸਾਡੇ ਉਹ ਗਾਇਕ ਦਾ ਐਕਸੀਡੈਂਟ ਹੋਇਆ, ਦੋ ਢੱਠੇ ਪਿੱਟਦੇ ਆਉਂਦੇ ਸੀਗੇ, ਕਿਸੇ ਧਰਮ ਵਾਲੇ ਨੂੰ ਨਹੀਂ ਦੇਖਣਾ, ਕਿਸੇ ਜਾਤ ਵਾਲੇ ਨੂੰ ਨਹੀਂ ਦੇਖਣਾ, ਉਹ ਹਿੰਦੂ ਹੋਵੇ, ਸਿੱਖ ਹੋਵੇ, ਮੁਸਲਮਾਨ ਹੋਵੇ, ਜਦੋਂ ਇਹਨਾਂ ਨਾਲ ਐਕਸੀਡੈਂਟ ਹੁੰਦਾ ਤੇ ਉਹਨਾਂ ਦੀਆਂ ਜਾਨਾਂ ਚਲੀਆਂ ਜਾਂਦੀਆਂ ਨੇਗੀਆਂ। ਕੀ ਸਰਕਾਰ ਉਹ ਪਰਿਵਾਰ ਨੂੰ ਕੋਈ ਮੁਆਵਜ਼ਾ ਦਿੰਦੀ ਹੈ ਗਊ ਰੱਖਿਆ ਕਾਨੂੰਨ ਬਣਾ ਕੇ? ਅਸੀਂ ਕਹਿ ਰਹੇ ਹਾਂ ਦੇਸੀ ਗਾਂ ਸਾਂਭੀ ਜਾ ਸਕਦੀ ਹੈ, ਜਿਹੜਾ ਅਮਰੀਕਾ ਨਾਲ ਸਾਡੀ ਕੀ ਲਿਹਾਜ਼ ਆ, ਅਮਰੀਕਨ ਇਹ ਗਾਂ ਹੈਗੀ, ਇਹ ਤਾਂ ਇੱਕ ਤਰ੍ਹਾਂ ਦਾ ਜੇ ਕਹਿੰਦੇ ਸਾਂਢ ਹੀ ਹੈ, ਇਹਨੂੰ ਖੁੱਲ੍ਹ ਦੇਣੀ ਚਾਹੀਦੀ ਹੈ, ਇਹ ਬੁੱਚੜਖਾਨਿਆਂ 'ਚ ਜਾਣੇ ਚਾਹੀਦੇ ਨੇ, ਨਾਲੇ ਕਿਸਾਨ ਨੂੰ ਫਾਇਦਾ, ਨਾਲੇ ਲੋਕਾਂ ਨੂੰ ਫਾਇਦਾ, ਨਾਲੇ ਸਰਕਾਰ ਨੂੰ ਟੈਕਸ ਮਿਲ ਸਕਦਾ ਹੈਗਾ। ਮੈਂ ਮੰਗ ਕਰਦਾਗਾ ਕਿਸਾਨਾਂ ਦਾ ਧੱਕਾ ਨਹੀਂ ਹੋਣਾ ਚਾਹੀਦਾ। ਮੈਂ ਕਿਸਾਨ ਆਗੂ ਰੁਲਦੂ ਸਿੰਘ ਮਾਨਸਾ, ਪ੍ਰਧਾਨ Punjab ਕਿਸਾਨ ਯੂਨੀਅਨ। ਤੁਹਾਡਾ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।